ਰਾਮਪੁਰਾ ਫੂਲ ਵਾਲਿਆਂ ਨੇ ਥਾਂ ਥਾਂ ਤੇ ਲੰਗਰ ਲਗਾ ਕੇ ਸਾਡਾ ਬਹੁਤ ਸਵਾਗਤ ਕੀਤਾ ਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਸੰਦੇਸ਼ ਇਹ ਹੈ ਜੀ, ਭਗਵਤੀ ਮਾਂ ਦੇ ਜੋ ਦਿਨ ਚੱਲ ਰਹੇ ਨੇ, ਤੁਸੀਂ ਆਪਦੇ ਘਰੇ ਜੋਤ ਜਗਾ ਕੇ ਮਾਤਾ ਜੀ ਦਾ ਗੁਣਗਾਨ ਕਰੋ, ਮਾਤਾ ਜੀ ਦਾ ਨਾਮ ਲਓ। ਇਹ ਸ਼ੁਭ ਮਾਤਾ ਜੀ ਦਾ ਗੁਪਤ ਨਰਾਤੇ ਹੁੰਦੇ ਨੇ, ਇਹਦੇ ਵਿੱਚ ਕੀਤਾ ਹੋਇਆ ਗੁਣਗਾਨ ਤੁਹਾਨੂੰ ਬਹੁਤ ਲਾਭਦਾਇਕ ਹੁੰਦਾ ਹੈ। ਇਹ ਸ਼ੋਭਾ ਯਾਤਰਾ ਸ਼੍ਰੀ ਮੇਲਾ ਰਾਮ ਦੀ ਧਰਮਸ਼ਾਲਾ ਤੋਂ ਸ਼ੁਰੂ ਹੋ ਕੇ ਜੀ ਸਾਰੇ ਬਾਜ਼ਾਰ ਵਿੱਚ ਦੀ ਹੁੰਦੀ ਹੋਈ ਤੇ ਅਸੀਂ ਗਾਹਾਂ ਪੁਨਰਜੋਤੀ ਪਹਿਲੇ ਮੰਡੀ, ਉੱਥੇ ਪੁਨਰਜੋਤੀ ਵਾਲੇ ਭੰਡਾਰਾ ਲਗਾਉਂਦੇ ਜੀ, ਉੱਥੇ ਸਮਾਪਤ ਕਰਦੇ। ਅਸੀਂ ਆਏ ਸਾਲ ਸੰਤ ਸੰਮੇਲਨ ਵੱਲੋਂ ਸਾਰੀਆਂ ਜਾਗਰਣ ਪਾਰਟੀ ਮਿਲ ਕੇ ਮੰਡੀ ਦੀ ਸ਼ੋਭਾ ਯਾਤਰਾ ਕਰਦੇ ਹਾਂ। ਇਹ ਸਭ ਵੱਖ ਵੱਖ ਝੰਡੇ, ਕੋਈ ਨੈਣਾ ਦੇਵੀ, ਕੋਈ ਚਿੰਤਪੁਰਨੀ ਲੈ ਕੇ ਆਏ ਨੇ। ਇਹ ਸਾਰੇ ਝੰਡੇ ਮਾਤਾ ਦੇ ਨੈਣਾ ਦੇਵੀ ਚਿੰਤਪੁਰਨੀ ਚੜ੍ਹਾਏ ਜਾਣਗੇ, ਜਿਸ ਦੇ ਵਿੱਚ ਸਾਰੀ ਜਾਗਰਣ ਪਾਰਟੀਆਂ ਆਪਣੇ ਆਪਣੇ ਮੰਦਰ ਵਿੱਚ ਜਿੱਥੇ ਵੀ ਸੇਵਾ ਕਰਦੀਆਂ, ਉੱਥੇ ਜਗਰਾਤਾ ਕਰਦੀਆਂ ਜੀ। ਜਗਰਾਤਾ ਕਰਕੇ ਸਾਰੇ ਝੰਡੇ ਨੈਣਾ ਦੇਵੀ ਚਿੰਤਪੁਰਨੀ ਲੈ ਕੇ ਜਾਂਦੇ, ਜਿਸ ਦੇ ਵਿੱਚ ਰਾਮਪੁਰਾ ਫੂਲ ਵਾਲਿਆਂ ਨੇ ਥਾਂ ਥਾਂ ਤੇ ਲੰਗਰ ਲਗਾ ਕੇ ਸਾਡਾ ਬਹੁਤ ਸਵਾਗਤ ਕੀਤਾ ਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਦੀ ਇਹ ਸ਼ੋਭਾ ਯਾਤਰਾ ਕਿੱਥੋਂ ਆਰੰਭ ਹੋਈ ਸੀ ਅਤੇ ਮੁੱਖ ਤੌਰ ਤੇ ਕਿਹੜੇ ਕਿਹੜੇ ਰੂਟ ਤੇ ਹੁੰਦੀ ਹੋਈ ਕਿੱਥੇ ਕਿੱਥੇ ਗਈ?
ਇਹ ਸ਼ੋਭਾ ਯਾਤਰਾ ਸ਼੍ਰੀ ਮੇਲਾ ਰਾਮ ਦੀ ਧਰਮਸ਼ਾਲਾ ਤੋਂ ਸ਼ੁਰੂ ਹੋ ਕੇ ਜੀ ਸਾਰੇ ਬਾਜ਼ਾਰ ਵਿੱਚ ਦੀ ਹੁੰਦੀ ਹੋਈ ਤੇ ਅਸੀਂ ਗਾਹਾਂ ਪੁਨਰਜੋਤੀ ਪਹਿਲੇ ਮੰਡੀ, ਉੱਥੇ ਪੁਨਰਜੋਤੀ ਵਾਲੇ ਭੰਡਾਰਾ ਲਗਾਉਂਦੇ ਜੀ, ਉੱਥੇ ਸਮਾਪਤ ਕਰਦੇ ਹਾਂ।
ਹਾਂ, ਇਸ ਸ਼ੋਭਾ ਯਾਤਰਾ ਨੂੰ ਲੈਂਦੇ ਹੋਏ ਰਾਮਪੁਰਾ ਫੂਲ ਦੇ ਹਲਕਾ ਵਾਸੀਆਂ ਨੂੰ ਕੀ ਤੁਹਾਡੇ ਵੱਲੋਂ ਸੰਦੇਸ਼ ਹੈ?
ਸਾਡਾ ਸੰਦੇਸ਼ ਇਹ ਹੈ ਜੀ, ਭਗਵਤੀ ਮਾਂ ਦੇ ਜੋ ਦਿਨ ਚੱਲ ਰਹੇ ਨੇ, ਤੁਸੀਂ ਆਪਦੇ ਘਰੇ ਜੋਤ ਜਗਾ ਕੇ ਮਾਤਾ ਜੀ ਦਾ ਗੁਣਗਾਨ ਕਰੋ, ਮਾਤਾ ਜੀ ਦਾ ਨਾਮ ਲਓ। ਇਹ ਸ਼ੁਭ ਮਾਤਾ ਜੀ ਦਾ ਗੁਪਤ ਨਰਾਤੇ ਹੁੰਦੇ ਨੇ, ਇਹਦੇ ਵਿੱਚ ਕੀਤਾ ਹੋਇਆ ਗੁਣਗਾਨ ਤੁਹਾਨੂੰ ਬਹੁਤ ਲਾਭਦਾਇਕ ਹੁੰਦਾ ਹੈ।
ਤੇਰੇ ਲਾਲ ਨੇ ਮਾਰੇ ਦਰ ਤੇ, ਕਰ ਦੇਣਾ ਆਸਾਂ ਪੂਰੀਆਂ। ਹਾਏ ਨੀ ਸ਼ੇਰਾਂ ਵਾਲੀਏ ਮੈਂ ਕਹਿੰਨੀ ਆ, ਹਾਏ ਨੀ ਸ਼ੇਰਾਂ ਵਾਲੀਏ ਮੈਂ ਕਹਿੰਨੀ ਆ।